ਸਤਿ ਸ੍ਰੀ ਅਕਾਲ ਜੀ, Punjab di mitti ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਲਾਲ ਮਿਰਚਾਂ ਦਾ ਅਚਾਰ ਪਾਉਣਾ। ਇਹ ਆਪਾਂ ਮਿਰਚਾਂ ਧੋ ਲਈਆਂ ਸੀ, ਸੁਕਾ ਲਈਆਂ ਧੋ ਕੇ। ਹੁਣ ਇਹਨਾਂ ਦੀਆਂ ਜਿਹੜੀਆਂ ਉੱਪਰ ਆ ਗ੍ਰੀਨ ਜਿਹੀਆਂ ਡੰਡੀਆਂ ਹੁੰਦੀਆਂ, ਇਹਨਾਂ ਨੂੰ ਆਪਾਂ ਲਾਹ ਦਾਂਗੇ। ਲਾਹ ਕੇ ਇਹਨਾਂ ਦੀ ਕਟਿੰਗ ਕਰਾਂਗੇ। ਕਟਿੰਗ ਕਰਕੇ ਫਿਰ ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ ਪਾਵਾਂਗੇ ਆਪਾਂ ਅਚਾਰ। ਆਪਾਂ ਇਸ ਤਰ੍ਹਾਂ ਹੁਣ ਦੇਖੋ ਕਟਿੰਗ ਕਰ ਲਈ ਮਿਰਚਾਂ ਦੇ, ਦੋ ਦੋ ਫਾੜੀਆਂ ਕਰ ਲਈਆਂ। ਨਾ ਤਾਂ ਇਸ ਤਰ੍ਹਾਂ ਮਿਰਚ ਜਿਹੜੀ ਆਪਣੀ ਵੇਸਟੇਜ ਹੁੰਦੀ ਹੈ ਤੇ ਨਾ ਹੀ ਉਹ ਹੁੰਦੀ ਹੈ ਜ਼ਿਆਦਾ। ਤੇ ਆਪਾਂ ਹੁਣ ਇੱਧਰ ਕੜਾਹੀ ਧਰ ਲਈ ਗੈਸ ਤੇ, ਉਹਦੇ ਵਿੱਚ ਆਪਾਂ ਪਾਵਾਂਗੇ ਸੁੱਕੇ ਮਸਾਲੇ। ਮਸਾਲਿਆਂ 'ਚ ਲਵਾਂਗੇ ਇੱਕ ਆਪਾਂ ਰਾਈ, ਥੋੜ੍ਹਾ ਜਿਹਾ ਜੀਰਾ, ਸਾਬਤਾ ਧਨੀਆ, ਮੇਥੀ ਤੇ ਕਲੌਂਜੀ। ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਸੁੱਕਾ ਫਰਾਈ ਕਰਾਂਗੇ, ਸੇਕ ਲਵਾ ਲਾਂਗੇ ਥੋੜ੍ਹਾ ਜਿਹਾ। ਆਪਾਂ ਮਿਰਚਾਂ ਦੇ ਅਚਾਰ 'ਚ ਰਾਈ ਪਾਉਂਦੇ ਹਾਂ ਇਕੱਲੀ, ਪਰ ਨਾਲ ਜੇ ਸਾਬਤ ਧਨੀਆ ਤੇ ਕਲੌਂਜੀ ਪਾਈ ਹੋਵੇ ਤਾਂ ਬਹੁਤ ਸਵਾਦ ਅਚਾਰ ਬਣਦਾ। ਥੋੜ੍ਹਾ ਜਿਹਾ ਇਹਨੂੰ ਸੇਕ ਲਵਾ ਕੇ ਨਾ ਆਪਾਂ ਦਰੜ ਫਰੜ ਜਿਹਾ ਕਰ ਲਾਂਗੇ, ਬਹੁਤਾ ਵੀ ਬਰੀਕ ਵੀ ਨਹੀਂ ਕਰਨਾ, ਥੋੜ੍ਹਾ ਜਿਹਾ ਮੋਟਾ ਰੱਖਾਂਗੇ ਮਸਾਲਾ। ਆ ਦੇਖੋ, ਇਸ ਤਰ੍ਹਾਂ ਨਾ ਥੋੜ੍ਹੀ ਥੋੜ੍ਹੀ ਇਹਦੀ ਆਵਾਜ਼ ਆਉਣ ਲੱਗ ਜਾਂਦੀ ਹੈ ਜਦੋਂ ਇਹ ਬਣਨ ਲੱਗ ਜਾਂਦਾ। ਤੁਹਾਨੂੰ ਆਵਾਜ਼ ਸੁਣਦੀ ਹੋਊ। ਗੈਸ ਕਰ ਦਾਂਗੇ ਆਪਾਂ ਬੰਦ। ਆਪਾਂ ਇਹਨੂੰ ਹਿਲਾਵਾਂਗੇ ਤਾਂ ਜੋ ਇਹ ਥੋੜ੍ਹਾ ਜਿਹਾ ਠੰਡਾ ਹੋ ਜੇ। ਠੰਡਾ ਜਦੋਂ ਹੋ ਗਿਆ ਥੋੜ੍ਹਾ ਜਿਹਾ, ਕੋਸੇ ਜਿਹੇ ਨੂੰ ਆਪਾਂ ਮਿਕਸੀ 'ਚ ਇਹਨੂੰ ਦਰੜ ਫਰੜ ਕਰ ਲਾਂਗੇ। ਇੱਧਰ ਨਾ ਆਪਾਂ ਇੱਕ ਕੜਾਹੀ 'ਚ ਤੇਲ ਪਾ ਲਿਆ ਸਰ੍ਹੋਂ ਦਾ, ਇਹਨੂੰ ਆਪਾਂ ਗਰਮ ਕਰਾਂਗੇ। ਜਦੋਂ ਗਰਮ ਹੋ ਗਿਆ, ਫਿਰ ਠੰਡਾ ਕਰਕੇ ਫਿਰ ਇਹਨੂੰ ਤੇਲ ਦੇ ਵਿੱਚ ਵਰਤਾਂਗੇ। ਆਪਾਂ ਕੁਛ ਨਾ ਨਿੰਬੂ ਵੀ ਲਏ ਆ, ਜਿਵੇਂ ਆਪਾਂ ਸਕੰਜਵੀ ਵਗੈਰਾ ਬਣਾਉਂਦੇ ਆ, ਨਿੰਬੂ ਬਚ ਜਾਂਦੇ, ਉਹ ਵੀ ਆਪਾਂ ਇਹਦੇ ਵਿੱਚ ਮਿਰਚ ਦੇ ਪਾਵਾਂਗੇ ਅਚਾਰ ਦੇ। ਇਹਦੇ ਨਾਲ ਬਹੁਤ ਸਵਾਦ ਅਚਾਰ ਬਣਦਾ। ਤੇ ਆਪਾਂ ਮਸਾਲਾ ਜਿਹੜਾ ਉਹ ਇਸ ਤਰ੍ਹਾਂ ਕਰ ਲਿਆ, ਨਾ ਤਾਂ ਬਾਹਲਾ ਬਰੀਕ ਕੀਤਾ ਤੇ ਨਾ ਹੀ ਮੋਟਾ। ਇਸ ਤਰ੍ਹਾਂ ਮਸਾਲਾ ਆਪਾਂ ਰੱਖ ਲਿਆ। ਹੁਣ ਤੁਹਾਨੂੰ ਅਗਲੀ ਵਿਧੀ ਦੱਸਦੇ। ਤੇਲ ਆਪਣਾ ਗਰਮ ਹੋ ਜਾਂਦਾ। ਸੁੱਕਾ ਬਰਤਨ ਲੈਣਾ, ਉਹਦੇ ਵਿੱਚ ਆਪਾਂ ਇਹ ਮਿਰਚਾਂ ਪਾ ਲਈਆਂ ਸਾਰੀਆਂ ਆਪਣੀਆਂ ਜਿਹੜੀਆਂ ਕੱਟੀਆਂ ਹੋਈਆਂ ਸੀਗੀਆਂ। ਉਹਦੇ ਵਿੱਚ ਹੀ ਆਪਾਂ ਜਿਹੜੇ ਨਿੰਬੂ ਸੀਗੇ ਉਹ ਪਾ ਲਏ। ਉਹਦੇ ਵਿੱਚ ਹੀ ਆਪਾਂ ਸਾਰਾ ਇਹ ਮਸਾਲਾ ਜਿਹੜਾ ਪੀਸਿਆ ਸੀਗਾ ਉਹ ਪਾ ਲਿਆ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ। ਨਮਕ ਆਪਾਂ ਆਪਣੀਆਂ ਮਿਰਚਾਂ ਦੇ ਹਿਸਾਬ ਨਾਲ ਪਾ ਸਕਦੇ ਹਾਂ, ਕਿਉਂਕਿ ਮਿਰਚਾਂ ਦੇ ਅਚਾਰ ਦੇ ਵਿੱਚ ਥੋੜ੍ਹਾ ਜਿਹਾ ਨਮਕ ਵੱਧ ਹੀ ਪੈਂਦਾ। ਅਚਾਰ ਤਾਂ ਕੋਈ ਵੀ ਹੋਵੇ, ਨਮਕ ਵੱਧ ਹੀ ਪੈਂਦਾ। ਆਪਾਂ ਨਮਕ ਪਾ ਲਿਆ, ਹਲਦੀ ਪਾਵਾਂਗੇ ਆਪਾਂ।
ਤੇ ਥੋੜਾ ਜਿਹਾ ਆਪਾਂ ਮਠੀਰਿਆ ਹੋਇਆ ਤੇਲ, 2 ਚਮਚੇ ਬਸ। ਕੱਚਾ ਤੇਲ ਵੀ ਪਾ ਸਕਦੇ ਹਾਂ, ਪਰ ਆਪਾਂ ਗਰਮ ਕਰਕੇ ਇਹਨੂੰ ਠੰਡਾ ਕਰਕੇ ਹੀ ਪਾਇਆ, ਇਹਦਾ ਕੱਚੇ ਦਾ ਟੇਸਟ ਨਹੀਂ ਆਉਂਦਾ ਫਿਰ ਤੇਲ ਦਾ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤੇਲ ਬਸ ਆਪਾਂ ਇਸ ਕਰਕੇ ਹੀ ਪਾਇਆ ਵੀ ਜਿਹੜੇ ਮਸਾਲੇ ਆ ਉਹ ਮਿਰਚਾਂ ਦੇ ਨਾਲ ਚੰਗੀ ਤਰ੍ਹਾਂ ਮਿਕਸ ਹੋ ਜਾਣ। ਇਹਦੇ ਵਿੱਚ ਆਪਾਂ ਇੰਨੀ ਕੁ ਖੰਡ ਪਾਵਾਂਗੇ ਜੋ ਕਿ ਮੈਂ ਪੀਸ ਲਈ ਸੀਗੀ ਮਿਰਚਾਂ ਦੇ ਅਚਾਰ 'ਚ। ਇਹਦੇ ਨਾਲ ਬਹੁਤ ਹੀ ਟੇਸਟੀ ਅਚਾਰ ਬਣਦਾ ਆਪਣਾ। ਦੇਖੋ, ਜਿਹੜਾ ਮਸਾਲਾ ਪੂਰਾ ਮਿਰਚਾਂ ਤੇ ਨਿੰਬੂ ਦੇ ਵਿੱਚ ਮਿਕਸ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਇੱਕ ਹੋਰ ਪਾਵਾਂਗੇ ਚੀਜ਼, ਜਿਹੜੀ ਕਿ ਹੋਰ ਨਿੰਬੂ ਮਿਰਚਾਂ ਨੂੰ। ਇਹਦੇ ਵਿੱਚ ਆਪਾਂ ਪਾਵਾਂਗੇ 2 ਚਮਚੇ ਸਿਰਕੇ ਦੇ। ਸਿਰਕਾ ਜਿਹੜਾ ਨਾਲੇ ਤਾਂ ਅਚਾਰ ਮਿਰਚਾਂ ਨੂੰ ਖੱਟਾ ਕਰਦਾ, ਖੱਟ ਮਿੱਠਾ ਹੋ ਜਾਊਗਾ ਅਚਾਰ ਇਹ ਆਪਣਾ। ਖੰਡ ਵੀ ਪਾਈ ਆਪਾਂ ਚਮਚਾ, ਤੇ ਜਿਹੜਾ ਸਿਰਕਾ ਉਹ ਖਰਾਬ ਵੀ ਨਹੀਂ ਹੋਣ ਦਿੰਦਾ ਅਚਾਰ ਨੂੰ। ਆਪਾਂ 3 ਚਮਚੇ ਇਹਦੇ ਸਿਰਕੇ ਦੇ ਪਾਤੇ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਹ ਅਚਾਰ ਤੁਸੀਂ ਭਾਵੇਂ ਹੁਣੇ ਵੀ ਖਾ ਸਕਦੇ ਹੋ, ਉਸੇ ਪੈਰ ਹੀ ਤਿਆਰ ਹੁੰਦਾ ਅਚਾਰ। ਜੇ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰੋ। ਕਮੈਂਟ ਕਰਕੇ ਦੱਸਿਆ ਕਰੋ ਵੀ ਸਾਡੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ। ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਸਾਡੀ ਉਹ ਵੀਡੀਓ ਦੇਖਣ ਲਈ ਧੰਨਵਾਦ। ਇਹ ਦੇਖੋ, ਇਹ ਅਚਾਰ ਬਿਲਕੁਲ ਬਣ ਕੇ ਤਿਆਰ ਹੋ ਗਿਆ। ਇਹਦੇ ਲਈ ਆਪਾਂ ਡੱਬਾ ਰੱਖਾਂਗੇ ਬਿਲਕੁਲ ਸੁੱਕਾ। ਇਹਦੇ ਵਿੱਚ ਆਪਾਂ ਪਾ ਕੇ ਮਿਰਚਾਂ ਦੇ ਅਚਾਰ ਨੂੰ ਰੱਖ ਦਾਂਗੇ। ਅਚਾਰ ਤੁਸੀਂ ਹੁਣੇ ਵੀ ਖਾ ਸਕਦੇ ਹੋ। ਇਹ ਤਿਆਰ ਹੈ ਅਚਾਰ ਆਪਣਾ। ਕਦੇ ਵੀ ਜਿਹੜਾ ਅਚਾਰ ਹੈ ਬਸ ਉਹ ਜਿਵੇਂ ਹੁਣ ਆਪਾਂ ਪਾਇਆ ਤੇ ਕਦੇ ਵੀ ਕੱਢਣਾ ਤਾਂ ਗਿੱਲੇ ਚਮਚੇ ਨਾਲ ਜਾਂ ਗਿੱਲੇ ਹੱਥਾਂ ਨਾਲ ਅਚਾਰ ਨੂੰ ਨਾ ਕੱਢੋ। ਅਚਾਰ ਬਿਲਕੁਲ ਖਰਾਬ ਨਹੀਂ ਹੁੰਦਾ। ਮਿਰਚ ਦਾ ਅਚਾਰ ਵੀ ਤੁਸੀਂ ਜਦੋਂ ਤੱਕ ਮਰਜ਼ੀ ਰੱਖ ਸਕਦੇ ਹੋ, ਨਾ ਕੋਈ ਸਮੈਲ ਆਉਂਦੀ ਹੈ ਅਚਾਰ 'ਚੋਂ ਤੇ ਬਹੁਤ ਹੀ ਸਵਾਦ ਅਚਾਰ ਬਣਦਾ। ਸਾਡੇ ਤਰੀਕੇ ਨਾਲ ਪਾ ਕੇ ਦੇਖੋ ਤੇ ਸਾਨੂੰ ਵੀ ਦੱਸਿਓ ਵੀ ਕਿਸ ਤਰ੍ਹਾਂ ਦਾ ਤੁਹਾਡਾ ਅਚਾਰ ਬਣਿਆ। ਸਾਡੀਆਂ ਵੀਡੀਓ ਦੇਖਣ ਲਈ ਧੰਨਵਾਦ ਜੀ।